ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਵਲੌਗ 'ਚ ਫੇਰ ਤੁਹਾਡਾ ਇੱਕ ਵਾਰ ਸਵਾਗਤ ਹੈ। ਦੋ ਤਿੰਨ ਛੁੱਟੀਆਂ ਰਲ ਰਹੀਆਂ ਸੀ ਤੇ ਅਸੀਂ ਆਪਣੇ ਘੁਮੱਕੜਨਾਮਾ ਗਰੁੱਪ ਦੀ ਰਹਿਨੁਮਾਈ ਹੇਠ ਕਰੇਰੀ ਲੇਕ ਟਰੈਕ ਲਈ ਨਿਕਲਣ ਲੱਗੇ ਹਾਂ। ਤੇ ਅੱਜ ਬਾਅਦ ਦੁਪਹਿਰ ਅਸੀਂ ਰੋਪੜੋਂ ਚੱਲੇ ਹਾਂ, 4, 4:15 ਦਾ ਸਮਾਂ ਹੈਗਾ। ਹੁਣ ਕੀਰਤਪੁਰ ਸਾਹਿਬ ਕੋਲ ਹੈ, ਫਸਟ ਬ੍ਰੇਕ ਕੀਤੀ ਹੈ। ਤੇ ਮੇਰੇ ਨਾਲ ਕੌਣ ਹੈ, ਉਹ ਵੀ ਤੁਹਾਨੂੰ ਮਿਲਾਉਣਾ। ਤੇ ਬਹੁਤ ਹੀ 3-4 ਦਿਨ ਇੰਟਰਸਟਿੰਗ ਵੀਡੀਓਜ਼ ਤੁਸੀਂ ਮੇਰੇ ਨਾਲ ਦੇਖਣ ਜਾ ਰਹੇ ਹੋ। ਲਓ ਜੀ, ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ ਗੁਰਚੈਨ ਸਿੰਘ ਬੰਗਾ, ਜੋ ਕਿ ਬਿਜਲੀ ਬੋਰਡ ਦੇ ਚੀਫ ਇੰਜੀਨੀਅਰ ਰਿਟਾਇਰ ਹੈ। ਸਰਕਾਰੀ ਤੌਰ ਤੇ ਇਹਨਾਂ ਨੇ ਬਹੁਤ ਟੂਰ ਇਸ ਇਲਾਕੇ ਦੇ ਨੈਚੁਰਲੀ ਕੱਢੇ ਹੋਣਗੇ, ਵੱਡੇ ਅਫਸਰ ਹੈ। ਤੇ ਅੱਜ ਘੁਮੱਕੜਨਾਮੇ ਦੇ ਮੇਰੇ ਨਾਲ ਪਹਿਲਾ ਟੂਰ ਚੱਲੇ ਆ, ਟਰੈਕਿੰਗ ਵੀ ਕਰਦੇ ਆ, ਸਾਡੀ ਡਿਸਟ੍ਰਿਕਟ ਸਾਈਕਲਿੰਗ ਐਸੋਸੀਏਸ਼ਨ ਦੇ ਬਹੁਤ ਸੀਨੀਅਰ ਮੈਂਬਰ ਹੈ। ਹੁਣ ਓਵਰ ਟੂ ਬੰਗਾ ਜੀ, ਇਹ ਵੀ ਦੋ ਸ਼ਬਦ ਤੁਹਾਡੇ ਨਾਲ ਸਾਂਝ ਪਾਉਣਗੇ।
ਹਾਂਜੀ, thank you ਜੀ। ਅੱਜ ਨਿਕਲੇ ਹਾਂ ਅਸੀਂ ਉਹ ਟਰੈਕਿੰਗ ਵਾਸਤੇ, ਪਹਾੜਾਂ ਦੀ ਕਰਾਂਗੇ ਸੈਰ ਵਧੀਆ ਤੇ ਨਾਲੇ ਕੈਂਪਿੰਗ ਕਰਾਂਗੇ ਤੇ ਹੋਪਫੁਲੀ ਕਾਫੀ ਇੰਜੋਏ ਕਰਾਂਗੇ ਜੀ।
ਤੇ ਅੱਜ ਦੀ ਸਟੇ ਬਾਰੇ ਵੀ ਦੱਸ ਦਿਓ ਥੋੜ੍ਹਾ ਜਿਹਾ।
ਅੱਜ ਅਸੀਂ ਰਸਤੇ 'ਚ ਸਟੇ ਕਰਾਂਗੇ ਜੀ ਕਿਤੇ ਬਿਆਸ ਦੇ ਕੰਢੇ, ਤੇ ਫਿਰ ਤੜਕੇ ਆਪਾਂ ਚੱਲਾਂਗੇ ਜੀ ਸਵੇਰੇ।
ਠੀਕ ਹੈ ਜੀ। ਲਓ ਜੀ, ਹੁਣ ਜੂਸ ਪੀ ਕੇ, ਇਹ ਮਿੱਤਰ ਪਿਆਰੇ ਸਾਨੂੰ ਜੂਸ ਪਿਲਾ ਰਹੇ ਆ ਤੇ ਫਿਰ ਅਸੀਂ ਚੱਲਦੇ ਹਾਂ ਅੱਗੇ। ਲਓ ਜੀ, 6:15 ਦਾ ਟਾਈਮ ਹੋ ਗਿਆ ਤੇ ਆਪਾਂ ਪਹੁੰਚ ਗਏ ਊਨੇ, Saini Guest House, AC and non AC rooms ਹੈ। ਬੜਾ ਅੱਛਾ ਲੋਕੇਸ਼ਨ ਹੈ। ਅਕਸਰ ਜਦੋਂ ਅਸੀਂ ਇਸ ਰੂਟ ਤੇ ਆਉਂਦੇ ਹਾਂ, ਇੱਥੇ ਰੁਕੀਦਾ। ਤੇ ਇੱਥੇ ਹੁਣ ਹਲਕਾ ਫੁਲਕਾ ਚਾਹ ਪਾਣੀ, ਸਮੋਸਾ ਛਕਦੇ ਹਾਂ ਤੇ ਬੈਠੇ ਹਾਂ ਬੰਗਾ ਸਾਹਿਬ। ਤੇ ਦੇਹਲਾਂ ਵਿਖੇ ਸਾਡਾ ਗੈਸਟ ਹਾਊਸ ਬੁੱਕ ਹੋ ਚੁੱਕਿਆ। ਸੋ ਫਿਰ ਸ਼ਾਮੀ 8, 8:30, 9 ਵਜੇ ਤੱਕ ਪਹੁੰਚ ਜਾਵਾਂਗੇ। ਊਨੇ ਵਿਖੇ ਇਸ ਵੇਲੇ ਸੈਣੀ ਢਾਬੇ ਤੇ। ਹਾਂਜੀ ਦੋਸਤੋ, ਰਾਤ ਦੇ 8:30 ਹੋ ਗਏ ਤੇ ਇਸ ਵੇਲੇ ਆਪਾਂ ਪਹੁੰਚ ਚੁੱਕੇ ਹਾਂ dehra। ਕਾਫੀ ਅੱਛੀ ਸਿਟੀ ਹੈ ਤੇ ਪਿੱਛੇ ਬੜਾ ਅੱਛਾ ਇੱਕ ਰੈਸਟੋਰੈਂਟ ਹੋਟਲ ਬਣਿਆ ਹੋਇਆ। ਸੋ ਇੱਥੇ ਸਾਡਾ ਬੰਗਾ ਸਾਹਿਬ ਨੇ, ਕਿਉਂਕਿ ਹਮੇਸ਼ਾ ਹੀ ਜਦੋਂ ਅਸੀਂ ਟਰੈਵਲਿੰਗ ਤੇ ਹੁੰਦੇ ਆ ਤੇ ਸਾਨੂੰ ਗੈਸਟ ਰੂਮ ਦੀ ਫੈਸਿਲਿਟੀ ਬੰਗਾ ਸਾਹਿਬ ਪ੍ਰੋਵਾਈਡ ਕਰਾਉਂਦੇ ਆ। ਸੋ ਇੱਥੇ ਸਾਡਾ ਗੈਸਟ ਰੂਮ ਬੁੱਕ ਹੈ ਤੇ ਹੁਣ ਸਮਾਂ ਵੀ ਸੋਹਣਾ ਹੋਇਆ ਹੋਇਆ ਤੇ ਦਿਖਾਉਂਦੇ ਤੁਹਾਨੂੰ dehra ਦਾ ਰੰਗ ਮੇਲਾ। ਸ਼੍ਰੀ ਬਾਲਾ ਜੀ ਹਵੇਲੀ, ਕਾਫੀ ਅੱਛਾ ਪੁਆਇੰਟ ਹੈ ਇਹ dehra ਵਿਖੇ। Rooms, AC, non AC, restaurant, breakfast, lunch, dinner, Haveli Dehra welcome. ਕਾਫੀ ਅੱਛਾ ਪੁਆਇੰਟ ਹੈ। ਤੇ ਇੱਧਰ ਆਈਏ ਹੁਣ ਆਪਣੇ ਮਤਲਬ ਵੱਲ। ਤੇ ਬੰਗਾ ਸਾਹਿਬ ਇੱਥੇ ਪਹਿਲਾਂ ਘੁੰਮੇ ਹੋਏ, ਉਹਨਾਂ ਨੇ ਦੱਸਿਆ ਕਿ ਇੱਥੇ ਦੀ ਮੱਛੀ ਬੜੀ ਪ੍ਰਸਿੱਧ ਹੈ। Welcome to Forest Rest House Dehra, 300 metre ਤੇ ਹੈ। ਕਮਲ ਫਿਸ਼ ਕਾਰਨਰ, ਵਾਹ ਜੀ ਵਾਹ। ਸਰਦਾਰ ਜੀ, ਹਾਂਜੀ, ਹਾਂਜੀ, ਹਾਂਜੀ। ਲਓ ਜੀ।
ਲਓ ਜੀ, ਦਾਣਾ ਪਾਣੀ ਕਹਿੰਦੇ ਹੁੰਦੇ ਆ ਕਮਲ ਫਿਸ਼ ਹਾਊਸ dehra ਵਿਖੇ। ਆ ਸੰਘਾੜਾ ਮੱਛੀ ਬੋਨਲੈਸ ਅੱਧਾ ਕਿਲੋ ਹੀ ਬਚੀ ਸੀ ਸਾਡੇ ਵਾਸਤੇ। ਸੋ ਇਹ ਕਮਲ ਜੀ ਹੈ, ਕਿਤੇ ਆਉਂਦੇ ਜਾਂਦੇ ਆ ਤਾਂ ਇਹਨਾਂ ਦੇ ਫਿਸ਼ ਕਾਰਨਰ ਤੇ ਜ਼ਰੂਰ, ਮੌਕੇ ਤੇ ਹੀ ਇਹਨਾਂ ਦਾ ਫਿਸ਼ ਕਾਰਨਰ ਹੈ ਜੀ। ਦੱਸੋ ਥੋੜ੍ਹਾ ਜਿਹਾ।
ये dehra में है। एक्चुअली मैं तो मार्केट में, मार्केट dehra से जहाँ आप रह रहे हैं ना फॉरेस्ट में, मैं 3 बजे आता हूँ इधर में। फिर इधर आता हूँ 3 बजे आना मैंने, 3 बजे से 9 बजे तक मार्केट क्लोजिंग होती है। बस फिश हमारी फ्रेश है, लोकल नदी हमारी जो साथ में चली हुई है।
ਕੌਣ ਸੀ ਨਦੀ ਹੈ ਉਹ?
ਬਿਆਸ ਨਦੀ।
ब्यास नदी की, ब्यास की है ये।
ਲਓ ਜੀ, ਬਿਆਸ ਦੀ
पौंग डैम की भी नहीं है,
ਅੱਗੇ ਤਲਵਾੜਾ ਪੌਂਗ ਡੈਮ ਆਇਆ।
ਤਲਵਾੜਾ, ਬਿਲਕੁਲ।
पौंग भी नहीं है, डैम की भी नहीं है, हमारी ब्यास की है ये।
ਆ ਲਓ, ਇਹ ਹੈ ਜੀ ਰੰਗ ਘਮੱਕੜੀ ਦਾ।
ਮੈਂ ਦੱਸਦਾ ਫਰੈਸ਼ ਵਾਟਰ
ਵਾਹ ਜੀ ਵਾਹ। ਕਮਲ ਫਿਸ਼ ਕਾਰਨਰ ਤੇ ਬੰਗਾ ਸਾਹਿਬ ਨੇ ਅੱਜ ਹਿਮਾਚਲ ਦੀ ਮੱਛੀ ਸਾਨੂੰ ਟੇਸਟ ਕਰਾਉਣ ਲੱਗੇ ਆ। Thank you Banga Sahib, nice company ਵਾਸਤੇ।
ਬਿਆਸ ਦੀ ਮੱਛੀ ਹੈ, ਸੰਘਾੜਾ ਤਾਜ਼ਾ ਮੱਛੀ।
ਬਿਆਸ ਦੀ ਮੱਛੀ ਹੈ ਜੀ, ਸੰਘਾੜਾ ਤਾਜ਼ਾ। ਤੇ ਹੁਣ ਅਸੀਂ ਕਰਾਂਗੇ ਇੰਜੋਏ। ਅੱਜ ਦਾ ਵਲੌਗ ਇੱਥੇ ਹੀ ਸੰਪੰਨ ਕਰਦੇ ਹਾਂ। ਤੇ ਜਿੱਦਾਂ ਤੁਸੀਂ ਅਕਸਰ ਮੈਂ ਜ਼ਿਕਰ ਕਰਦਾ ਹੁੰਦਾ, ਜਦੋਂ ਵੀ ਅਸੀਂ ਟੂਰ ਤੇ ਹੁੰਦੇ ਆ ਤੇ ਜਿਹੜੀ ਗੈਸਟ ਰੂਮ ਦੀ ਫੈਸਿਲਿਟੀ ਹੈ ਬੰਗਾ ਸਾਹਿਬ ਪ੍ਰੋਵਾਈਡ ਕਰਾਉਂਦੇ ਹੁੰਦੇ ਆ। ਤੇ ਮੈਂ ਅੱਜ ਭਾਗਾਂ ਵਾਲਾ ਸਮਝਦਾ, ਅੱਜ ਬੰਗਾ ਸਾਹਿਬ ਦੀ ਕੰਪਨੀ 'ਤੇ ਇਹਨਾਂ ਦੇ ਗੈਸਟ ਰੂਮ dehra ਵਿਖੇ ਅਸੀਂ ਰੈਸਟ ਕਰਾਂਗੇ। ਸੋ ਬੜਾ ਕੁਛ ਹੈ ਅੱਗੇ, ਜੁੜੇ ਰਹੋ ਸਾਡਾ, ਫਿਰ ਕੱਲ੍ਹ ਤੋਂ ਟਰੈਕ ਸ਼ੁਰੂ ਹੋ ਜਾਣਾ। ਸੋ ਹੁਣ ਅੰਤ 'ਚ ਮੈਂ ਸਮ ਅਪ ਕਰਨ ਲਈ ਕਹੂੰਗਾ ਬੰਗਾ ਸਾਹਿਬ ਨੂੰ।
ਹਾਂਜੀ, ਅਸੀਂ ਸਾਡਾ ਆਪਣਾ dehra ਗੈਸਟ ਹਾਊਸ ਹੈਗਾ ਹਿਮਾਚਲ PWD ਦਾ, ਉੱਥੇ ਆਪਾਂ ਆਰਾਮ ਕਰਾਂਗੇ, ਵਿਸ਼ਰਾਮ ਕਰਾਂਗੇ ਅੱਜ ਦੀ ਰਾਤ, ਤੇ ਸੁਬਾਹ ਫਿਰ ਇੱਥੋਂ ਕੂਚ ਕਰਦੇ ਹਾਂ ਜੀ। ਫਿਰ ਉੱਥੇ ਅੱਗੇ ਜਿੱਥੇ ਵੀ ਗੱਡੀ ਪਾਰਕ ਕਰਾਂਗੇ ਕੈਂਪ ਦੇ ਵਿੱਚ, ਉੱਥੋਂ ਫਿਰ ਸਾਡਾ ਜਿਹੜਾ ਪੈਦਲ ਯਾਤਰਾ ਜਾਂ ਚੜ੍ਹਾਈ ਜਿਹੜੀ ਹੈ ਉਹ ਸ਼ੁਰੂ ਕਰਾਂਗੇ।
ਸੋ ਘੁਮੱਕੜਨਾਮੇ ਦੇ ਜਿਹੜੇ ਸਾਰੇ ਸਾਥੀਆਂ ਨੂੰ ਆਫੀਸ਼ੀਅਲੀ ਕੱਲ੍ਹ ਨੂੰ ਅਸੀਂ ਮਿਲ ਜਾਣਾ। ਸੋ ਜੁੜੇ ਰਹੋ। ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Thank you.